ਫਗਵਾੜਾ ਰਾਵਲਪਿੰਡੀ ਪੁਲਿਸ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕਿਤਨਾ ਦੇ ਐਨਆਰਆਈ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੈ, ਜੋ AMRICA ਤੋਂ ਭਾਰਤ ਆ ਰਿਹਾ ਸੀ, ਜਿਸ ਦੀ ਪਹਿਚਾਣ ਪ੍ਰੇਮਪਾਲ ਪੁੱਤਰ ਰਾਮਪਾਲ ਨਿਵਾਸੀ ਕਿਤਨਾ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ। ਥਾਣਾ ਰਾਵਲਪਿੰਡੀ ਦੇ ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਬਾਈ ਮਾਰਚ ਦੋ ਹਜ਼ਾਰ ਤੇਈ ਨੂੰ ਮਨਜੀਤ ਕੌਰ ਪੁੱਤਰੀ ਗੁਰਦਿਆਲ ਸਿੰਘ ਨਿਵਾਸੀ ਪਾਂਸ਼ਟਾ ਦੀ ਸ਼ਿਕਾਇਤ ਤੇ ਥਾਣਾ ਰਾਵਲਪਿੰਡੀ ਵਿਖੇ ਚਾਰ ਸੌ ਅਠਾਨਵੇਂ ਧਾਰਾ ਦੇ ਤਹਿਤ ਮਾਮਲਾ ਦਰਜ ਹੋਇਆ ਸੀ ਅਤੇ ਐਲਓਸੀ ਜਾਰੀ ਹੋ ਚੁੱਕੀ ਸੀ। ਏਅਰਪੋਰਟ ਤੋਂ ਆਈ ਸੂਚਨਾ ਦੇ ਆਧਾਰ ਤੇ ਪ੍ਰੇਮਪਾਲ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੈ। ਐਨਆਰਆਈ ਨੂੰ ਜਲਦ ਜੇਲ੍ਹ ਭੇਜਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਐਨਆਰਆਈ ਦਾ ਵਿਆਹ ਸੱਤ ਸਾਲ ਪਹਿਲਾਂ ਮਾਡਲ ਟਾਊਨ ਨਿਵਾਸੀ ਪਾਂਸ਼ਟਾ ਦੀ ਮਨਜੀਤ ਕੌਰ ਨਾਲ ਹੋਇਆ ਸੀ। ਉਹਨਾਂ ਦੇ ਛੇ ਸਾਲ ਦੀ ਇੱਕ ਬੇਟੀ ਹੈ। ਲੜਕਾ ਨਾ ਹੋਣ ਕਾਰਨ ਉਹਨਾਂ ਦਾ ਆਪਸੀ ਕਲੇਸ਼ ਰਹਿੰਦਾ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਹਨ ASI Sukhdev Singh. Phagwara express news live ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ। ਦਿੱਲੀ ਤੋਂ ਗ੍ਰਿਫਤਾਰ ਕੀਤਾ ਇੱਕ ਵਿਅਕਤੀ, ਕੀ ਮਾਮਲਾ ਹੈਗਾ ਹੈ?
ਇਹ ਜੀ ਮੁਕੱਦਮਾ ਦਾ ਅ, ਅ, ਮੁਕੱਦਮਾ ਨੰਬਰ ਵੀਹ ਮਿਤੀ ਬਾਈ ਤਿੰਨ ਵੀਹ ਸੌ ਤੇਈ, ਜੁਰਮ ਚਾਰ ਸੌ ਅਠਾਨਵੇਂ A I P C P S ਥਾਣਾ ਰਾਵਲਪਿੰਡੀ ਦਰਜ ਰਜਿਸਟਰ ਹੋਇਆ ਸੀ ਤੇ ਬਰ ਬਿਆਨ ਮਨਜੀਤ ਕੌਰ ਪੁੱਤਰੀ ਗੁਰਦਿਆਲ ਸਿੰਘ ਵਾਸੀ ਪਾਂਸਟਾ ਨੇ ਆਪਣੇ ਪਤੀ ਖਿਲਾਫ ਪ੍ਰੇਮਪਾਲ ਪੁੱਤਰ ਸ਼੍ਰੀ ਰਾਮਪਾਲ ਵਾਸੀ ਕਿਤੜਾ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਰਜ ਰਜਿਸਟਰ ਹੋਇਆ ਸੀ।
ਹੂੰ ਹੂੰ
ਅੱਜ ਇਹਨਾਂ ਇਸ ਦਾ ਐਲ ਓ ਸੀ ਜਾਰੀ ਸੀ।
ਹੂੰ
ਐਲ ਓ ਸੀ ਜਾਰੀ ਹੋਣ ਕਰਕੇ ਇਮੀਗ੍ਰੇਸ਼ਨ ਵਾਲਿਆਂ ਨੇ ਇਹਨੂੰ ਫੜ ਲਿਆ, ਅਰੈਸਟ ਕਰ ਲਿਆ, ਅਰੈਸਟ ਕਰਕੇ ਸਾਡੇ ਹਵਾਲੇ ਕਰ ਦਿੱਤਾ।
ਇਹ ਪ੍ਰਤਾੜਿਤ ਕਰਦਾ ਸੀ ਆਪਣੀ ਵਾਈਫ ਨੂੰ?
ਹਾਂਜੀ,
ਪ੍ਰਤਾੜਿਤ ਕਰਦਾ ਸੀ ਵਾਈਫ ਨੂੰ ਆਪਣੀ, ਤੰਗ ਕਰਦਾ ਸੀ?
ਇਹੋ ਜਿਹਾ ਮਾਮਲਾ ਤਾਂ ਕੋਈ ਸਾਹਮਣੇ ਨਹੀਂ ਆ ਰਿਹਾ ਕਿ ਕੋਈ ਬੰਦਾ।
ਕਿਉਂਕਿ ਚਾਰ ਸੌ ਅਠਾਨਵੇਂ ਦਾ ਮਾਮਲਾ ਦਰਜ ਹੋਇਆ, ਕੀ ਮਾਮਲਾ ਸੀ ਉਹ?
ਹਾਂਜੀ, ਮਾਮਲਾ ਉਹ ਕਹਿੰਦੀ ਹੈ ਵੀ ਮੈਨੂੰ ਨਾਲ ਲੈ ਕੇ ਜਾ। ਉਹਨੇ ਕੁੜੀ ਨੂੰ ਕਈ ਵਾਰੀ ਪਾਸਪੋਰਟ ਵਾਸਤੇ ਕਿਹਾ ਵੀ ਮੈਨੂੰ ਭੇਜ, ਮੇਰੀ ਬੱਚੀ ਦਾ ਪਾਸਪੋਰਟ ਭੇਜ, ਪਰ ਉਹਦੇ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਹੈ ਕਿ ਨਾ ਮੇਰੀ ਧਰਮ ਪਤਨੀ ਮਨਜੀਤ ਕੁਮਾਰੀ ਅਤੇ ਨਾ ਮੇਰੀ ਬ- ਬੱਚੀ ਰਹਾਨੀ ਦਾ ਉਹਨੇ ਪਾਸਪੋਰਟ ਨਹੀਂ ਦਿੱਤਾ ਅਤੇ ਜਿਹੜਾ ਮਾਨ ਜਿਹੜਾ ਐਮਬੈਸੀ ਵਿੱਚ ਜਿਹੜਾ ਮਾਮਲਾ ਹੋਲਡ ਪਿਆ।
ਹੂੰ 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 ਤੇ AMRICA ਤੋਂ ਕਰਨ ਕੀ ਆਇਆ ਸੀ ਹੁਣ?
AMRICA ਤੋਂ ਆਪਣੀ ਬੱਚੀ ਨੂੰ ਮਿਲਣ ਆਇਆ ਸੀ, ਬੱਚੀ ਦਾ ਪਾਸਪੋਰਟ ਬਣਾਉਣ ਵਾਸਤੇ ਆਇਆ ਸੀ।
ਅਗਲੀ ਕੀ ਕਾਰਵਾਈ ਹੈ ਹੁਣ?
ਅਗਲੀ ਕਾਰਵਾਈ ਇਹਨੂੰ ਅਰੈਸਟ ਕਰਕੇ ਅਤੇ ਜੇਲ੍ਹ ਵਿੱਚ ਇਹਨੂੰ ਬੰਦ ਕੀਤਾ ਜਾਊਗਾ।